ਅੱਜ ਮਿਤੀ 21/12/25, ਸਮਾਂ ਕਰੀਬ 6:15 PM, ਲੋਹਾਰਕਾ ਰੋਡ ਦੇ ਇੰਪੀਰੀਅਲ ਸਿਟੀ ਦੇ ਸਾਹਮਣੇ ਇੱਕ ਫਾਇਰਿੰਗ ਦੀ ਇਨਸੀਡੈਂਟ ਹੋਇਆ ਸੀ, ਜਿਸ ਦੇ ਬਾਰੇ ਮੈਂ ਕੁਝ ਜਾਣਕਾਰੀ ਦੇਣਾ ਚਾਹੁੰਦਾ ਹਾਂ। ਦੋ ਕਾਲਜ ਦੇ ਵਿੱਚ ਪੜ੍ਹਨ ਵਾਲੇ ਮੁੰਡੇ ਸਹਿਜ ਤੇ ਕਨਵਰ ਸਿੰਘ, ਇਹਨਾਂ ਦੇ ਆਪਸ ਦੇ ਵਿੱਚ ਕੁਝ ਮਾਮੂਲੀ ਝਗੜਾ ਹੋਇਆ ਸੀ। ਇਸ ਝਗੜੇ ਨੂੰ ਲੈ ਕੇ ਦੋਵਾਂ ਧਿਰਾਂ ਨੇ ਇੰਪੀਰੀਅਲ ਸਿਟੀ ਦੇ ਸਾਹਮਣੇ ਇਕੱਠਾ ਹੋਇਆ ਸੀ। ਜਦੋਂ ਇਹਨਾਂ ਨੇ ਗੱਲਬਾਤ ਕਰਨ ਲੱਗੀ, ਇਹਨਾਂ ਦੀ ਗੱਲਬਾਤ ਬਣੀ ਨਹੀਂ ਤੇ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਵੱਧ ਗਈ ਤੇ ਕਨਵਰ ਸਿੰਘ ਜਿਹੜਾ ਮੁੰਡਾ ਸੀਗਾ, ਇਹਨਾਂ ਦੇ ਪਿਓ ਹਰਿੰਦਰ ਸਿੰਘ, ਜੋ ਨਿਜਮਪੁਰ ਪਿੰਡ ਦੀ ਮੌਜੂਦਾ ਸਰਪੰਚ ਹੈ, ਇਹਨਾਂ ਨੇ ਲਗਾਤਾਰ 5 ਤੋਂ 6 ਗੋਲੀ ਚਲਾਈ ਦੂਜੇ ਧਿਰ ਦੇ ਉੱਤੇ। ਤੇ ਇਸ ਹਮਲੇ ਦੇ ਦੌਰਾਨ ਇੱਕ ਅਰਸ਼ਪ੍ਰੀਤ ਸਿੰਘ ਸਨ of Gurpreet Singh ਦੇ ਲੱਤ ਦੇ ਵਿੱਚ ਇੱਕ ਗੋਲੀ ਵੱਜੀ ਹੈ। ਇਹਨਾਂ ਦੀ ਇਲਾਜ ਅਮਨਦੀਪ ਹਸਪੀਟਲ 'ਚ ਚੱਲ ਰਹੀ ਹੈ। He is out of danger and ਇਸ ਦੀ ਟ੍ਰੀਟਮੈਂਟ ਚੱਲ ਰਹੀ ਹੈ। ਕਮਿਸ਼ਨਰੇਟ ਆਫ police amritsar ਐਦਾਂ ਦੀ ਇਰਰਿਸਪੌਂਸਿਬਲ ਤੇ ਲਾਅ ਐਂਡ ਆਰਡਰ ਨੂੰ ਡਿਸਟਰਬ ਕਰਨ ਦੇ ਕੋਈ ਵੀ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹੈ ਤੇ ਅਸੀਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਾਰੇ ਮੁਲਜ਼ਮ ਜਿਹੜੇ ਹੈਗੇ ਇਸ ਮੁਕੱਦਮੇ ਦੇ ਵਿੱਚ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇਗੀ।